ਖਾਨੀ ਹੈਗੀ?
20 ਵਾਲੀ ਗੋਲੀ ਲੱਗੀ ਹੈ।
ਹੈਂ?
ਪੰਜ ਛੇ ਗੋਲੀਆਂ।
ਵਿਆਹੀ ਵੀ ਸੀ ਤੂੰ ਪਹਿਲਾਂ? ਕਿੱਥੇ ਵਿਆਹੀ ਵੀ ਸੀ?
ਰਾਮਪੁਰਾ ਫੂਲ, ਕ੍ਰਿਸ਼ਨ ਡਰਾਈਵਰ।
ਕਿਹਦੇ ਵਿਆਹੀ ਸੀ?
ਕ੍ਰਿਸ਼ਨ ਡਰਾਈਵਰ।
ਤੇ
ਉਹ ਕਹਿੰਦਾ ਜਵਾਕ ਵੇਚ ਦਿਓ।
ਕੀ ਕਹਿੰਦਾ?
ਜਵਾਕ ਵੇਚ ਦਿਓ।
ਜਵਾਕ ਵੇਚਦੇ? ਕਿਹਨੂੰ ਵੇਚਦੇ ਜਵਾਕ?
ਕਹਿੰਦਾ ਕਿਸੇ ਨੂੰ ਦੇ ਦੇਣੇ ਆਪਾਂ।
ਅੱਛਾ, ਕਿਹੜਾ ਜਵਾਕ ਹੈ ਤੇਰਾ?
ਆ ਛੋਟਾ ਜਿਹਾ ਤਾਂ।
ਉਰੇ ਆ ਪੁੱਤ, ਕਿੱਥੇ ਆ ਜਵਾਕ ਇਹਦਾ? ਉਰੇ ਆ, ਉਰੇ ਦਾ, ਉਰੇ ਆ, ਉਰੇ।
ਮੈਨੂੰ ਆਵਾਜ਼ ਤਾਂ ਸੁਣੀ ਨਹੀਂ, ਮੈਂ ਕਿਹਾ ਜਵਾਕ ਦਾ ਪਤਾ ਨਹੀਂ ਕਿਹੜਾ ਬੋਲੀ ਜਾਂਦਾ ਕਦੋਂ ਦਾ।
ਆਹ ਜਵਾਕ, ਚੱਲ ਉੱਥੇ ਚੱਲ ਆਪਦੀ ਮੰਮਾ ਕੋਲੇ। ਅੱਛਾ।
ਆ ਫੜ ਲਾ।
ਇਹਨੂੰ ਕਹਿੰਦੇ ਵੇਚਣ ਨੂੰ?
ਹਾਂਜੀ।
ਹੈਂ? ਇਹ ਹੁਣ ਕਿੱਥੇ ਰਹਿੰਦਾ ਹੁੰਦਾ ਕਿਤੇ? ਤੂੰ ਰਾਤਾਂ ਨੂੰ ਫਿਰਦੀ ਰਹਿੰਦੀ ਹੈ, ਰਾਤ ਨੂੰ 1-1 ਵਜੇ, 2-2 ਵਜੇ।
ਪੇਕਿਆਂ ਤੋਂ ਲਿਆਈਆਂ।
ਹੁਣ ਲਈ ਆ? ਤੇ ਫਿਰ ਤੈਨੂੰ ਇਹਨੂੰ ਕਹਿੰਦੇ ਵੇਚਣ ਨੂੰ? ਤੇ ਫਿਰ ਤੂੰ ਕਿਹਨੂੰ ਵੇਚਣਾ ਸੀਗਾ? ਵੇਚਣਾ ਸੀ?
ਨਾ ਨਾ ਬਾਬਾ, ਜਵਾਕ ਨਹੀਂ ਮੈਂ ਕਦੇ ਵੀ ਦੇ ਸਕਦਾ।
ਅੱਛਾ, ਉਹ ਕਹਿੰਦੇ ਵੇਚ ਦਿਓ।
ਮੇਰੇ ਘਰ ਵਾਲਾ, ਇਹਨੂੰ ਪੁੱਛ ਲੈ ਭਾਵੇਂ, ਸੂਏ 'ਚ ਵੀ ਸੁੱਟਤਾ ਸੀ।
ਤੈਨੂੰ ਸੂਏ 'ਚ ਸਿੱਟਤਾ ਸੀ ਪੁੱਤ?
ਹਾਂ।
ਹੈਂ?
ਹਾਂ।
ਕਿਹਨੇ ਸਿੱਟਤਾ ਸੀ?
ਕ੍ਰਿਸ਼ਨ ਨੇ।
ਕ੍ਰਿਸ਼ਨ ਨੇ?
ਵੈਸੇ ਹੀ।
ਤੇ ਕ੍ਰਿਸ਼ਨ ਦੇ ਡੈਡੀ ਦਾ ਨਾਂ ਕੀ ਆ?
ਕ੍ਰਿਸ਼ਨ ਬਾਰੂ ਸਿੰਘ।
ਬਾਰੂ ਸਿੰਘ, ਕਿੱਥੋਂ ਦਾ ਰਹਿਣ ਵਾਲਾ ਉਹ?
ਰਾਮਪੁਰਾ ਫੂਲ।
ਰਾਮਪੁਰੇ?
ਚੌ ਦੇ ਪਿੰਡ ਆ।
ਅੱਛਾ।
ਕੋਈ ਨਾ ਕੋਈ ਨਾ, ਬਾਈ ਨੂੰ ਲੈ ਲੈਂਦੇ ਪਿਆ।
ਤੇ ਤੈਨੂੰ ਐ ਪਤਾ ਕਿ ਵੀ ਉਹ ਤੂੰ ਉਹ ਟੀਕੇ ਲਾਉਣੀ ਆ ਜਾਂ ਤੇ ਚਿੱਟਾ ਵੀ ਨੇ ਮਹਾਰਾਜ ਚ ਬੁਰਾ ਹਾਲ ਕੀਤਾ ਪਿਆ ਉਹਦੇ, ਤੂੰ ਮਗਰ ਬਹਿ ਕੇ ਉਹਦੇ ਸਕੂਟਰੀ ਵਾਲੇ ਦੇ ਪੈਸੇ ਸਿੱਟਦੀ ਆਈ ਆ, ਸਿੱਟਦੀ ਨਹੀਂ ਆਈ? ਸਿੱਟਦੀ ਆਈ ਨਾ? ਉਹਦੇ ਤੈਨੂੰ ਫੜਿਆ ਗਿਆ ਉੱਥੇ ਸਰਾਂ ਵਾਲੇ ਮੋੜ ਤੇ ਫੜਿਆ ਸੀ ਨਾ ਤੈਨੂੰ? ਹੈਂ? ਕਿੰਨੇ ਕਿੰਨੇ ਪੈਸੇ ਕੱਢ ਲਏ ਸੀ ਉਹਦੀ ਜੇਬ ਚੋਂ?
ਨਹੀਂ, ਕੱਢੇ ਨਹੀਂ ਸੀ।
ਕਿੰਨੇ ਸਿੱਟਤੇ ਸੀ?
ਕਹਿੰਦਾ, ਐ ਕਹਿੰਦਾ ਸੀਗਾ, ਕਹਿੰਦਾ ਵੀ ਸਾਡਾ ਮੋਬਾਈਲ ਦੇ ਦਿਓ।
ਹਾਂ।
ਤੇ ਵੀ ਮੈਂ ਕਹਿੰਦਾ ਵੀ ਮੁੜ ਕੇ ਪੈਸੇ ਰੱਖ ਲਾ।
ਤੇ ਮੋਬਾਈਲ ਦੇਤਾ ਸੀ?
ਪੈਸੇ ਵੀ ਨਹੀਂ ਦਿੱਤੇ।
ਹੈਂ?
ਪੈਸੇ ਤਾਂ ਨਹੀਂ ਦਿੱਤੇ।
ਦਿੱਤੇ ਨਹੀਂ ਪੈਸੇ?
100 ਰੁਪਏ ਰੋਟੀ ਨੂੰ ਦਿੱਤਾ ਸੀ ਇਹਨੂੰ ਖਾਣ ਨੂੰ।
ਤੇ ਮੋਬਾਈਲ?
ਮੋਬਾਈਲ ਤਾਂ ਲੈ ਗਿਆ।
ਲੈ ਗਿਆ ਉਹ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਇੱਕ ਧੀ ਹੋ ਕੇ ਚਿੱਟਾ ਪੀਨੀ ਆ ਤੇ ਇੱਕ ਔਰਤ ਹੋ ਕੇ, ਔਰਤ ਹੋ ਕੇ ਚਿੱਟਾ ਪੀਨੀ। ਮੈਂ ਤੈਨੂੰ ਕੀ ਕਹਿਣਾ?
ਹਾਂਜੀ।
ਔਰਤ ਹੋ ਕੇ ਚਿੱਟਾ ਪੀਨੇ, ਤੈਨੂੰ ਸੋਹਣਾ ਲੱਗਦੀ ਇਹ ਗੱਲ? ਸ਼ੋਭਾ ਦਿੰਦੀ ਆ? ਪੀਵੇਂਗਾ ਗਾਹਾਂ ਨੂੰ?
ਨਹੀਂ ਬਾਬਾ ਜੀ, ਹੁਣ ਨਹੀਂ।
ਹੈਂ?
ਉਹ ਤਾਂ ਸੂਈ ਦਾ ਡਰ ਪੈ ਗਿਆ ਨਾ।
ਕਾਹਦਾ ਡਰ ਪੈ ਗਿਆ?
ਸੂਈ ਟੁੱਟ ਗਈ ਸੀ।
ਸੂਈ ਟੁੱਟ ਗਈ ਸੀ? ਕਿੱਥੇ ਟੁੱਟੀ ਵੀ ਸੂਈ?
ਮੇਰੇ ਘਰ ਵਾਲੇ ਨੇ ਤੋੜੀ ਆ।
ਤੇਰੇ ਘਰ ਵਾਲੇ ਨੇ ਤੋੜਤੀ? ਕਿੱਥੇ ਟੁੱਟ ਗਈ ਸੂਈ?
ਆ ਕੁੱਲੇ।
ਅੱਛਾ, ਲੱਕ 'ਚ ਹਜੇ ਹੈਗੀ ਆ ਸੂਈ?
ਆਈ ਆ ਬਾਬਾ ਜੀ।
ਹੈਂ?
ਆਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਟੁੱਟੀ ਨੂੰ?
2 ਸਾਲ।
2 ਸਾਲ। ਅੱਛਾ, ਸੂਈ ਤੇਰੇ ਲੱਕ 'ਚ ਟੁੱਟੀ ਵੀ ਆ।
ਆਏ ਮਾਰੀ ਸੀਗੀ, ਦੇਖ ਲੈ ਬਾਈ, ਖਿੱਚ ਕੇ।
ਹਾਂ, ਅੱਛਾ, ਤੇ ਫਿਰ ਵਿੱਚ ਟੁੱਟ ਗਈ ਸੂਈ। ਟੀਕਾ ਲਾਉਂਦੇ ਸੀ ਉਦੋਂ?
ਖਿੱਚ ਕੇ ਮਾਰਦਾ ਉਹ ਮੇਰੇ।
ਅੱਛਾ।
ਕੁੱਟਦਾ ਵੀ ਆ, ਦੇਖ ਪੈਪ ਮਾਰੀ ਲੋਹੇ ਦੀ।
ਹਾਂ।
ਆ ਦੇਖੋ, ਆ ਦੇਖੋ, ਕਹਿੰਦਾ ਜਵਾਕ ਵੇਚਣਾ, ਕਹਿੰਦਾ ਜਿੱਧਰ ਮਰਜ਼ੀ ਭੱਜ ਜਾ, ਜਵਾਕ ਤਾਂ ਕਹਿੰਦਾ ਮੈਂ ਲੈ ਹੀ ਲੈਣਾ।